ਅੱਗੇ ਫੜ ਫੜ ਨਹੀਂ ਤਾਂ ਕੁੜੀਆਂ ਕਿੰਨੇ ਘਾਟੇ ਪਏ ਹਨ, ਸਾਰਾ ਪਰਿਵਾਰ ਮੇਰਾ ਰੋਣ ਡਿਆ।
ਚੱਲ ਆ ਜਾ ਹੁਣ, ਬਸ ਕਰ।
ਮੇਰੇ ਕੋਲ ਕੀਤੇ ਪਾਣੀ, ਉਹਨਾਂ ਨੂੰ ਤੁਸੀਂ ਤੰਗ ਕਰਦੇ ਆਣ ਕੇ ਜੀ ਜੋ ਤੁਸੀਂ ਇੱਟ ਬੱਬੇ ਚ ਸਰ ਸਿੱਧੇ ਮਾਰਨੇ ਸੱਚ ਆਉਂਦੇ ਜਿਹੜੇ ਹੁੰਦੇ। ਇੱਕ ਮਿੰਟ, ਮੈਂ ਕੀ ਸੁਣਨੇ ਆ। ਆ ਜਾਓ, ਆ ਜਾਓ। ਹਲਾ ਅਸੀਂ ਕਰਨਾ ਨਹੀਂ ਗਾ, ਅਸੀਂ ਮਾਰਨਾ ਨਹੀਂ।
ਉਹ ਬੈਗ ਫੜ ਲਓ ਮੇਰਾ।
ਸਰ, ਪ੍ਰੈਸ ਆ ਗਈ ਹੈ ਨਾ?
ਮੈਂ ਪ੍ਰੈਸ ਆ ਗਈ, ਕੋਈ ਗੱਲ ਨਹੀਂ।
ਕੋਈ ਨਹੀਂ, ਆਓ ਥੱਲੇ।
ਨਾ ਕੋਈ ਟਾਈਮ ਦੋ, ਮੈਂ ਆਜੂ ਬੰਦੇ ਨਾਲ। ਇਹ ਕਿਤੇ ਕੀ ਪ੍ਰੂਫ ਤੇ ਕਰੇ ਕੱਟ ਖਾਂਦਾ ਮੈਨੂੰ। ਕਾਗਜ਼ ਵਿਖਾ ਆਪਣੀ ਮੀਡੀਆ ਨੂੰ। ਕੱਚ ਫੜ ਕੇ ਖਾਂਦਾ ਮੈਨੂੰ। ਕੀ ਆ ਤੁਹਾਡੇ ਕੋਲੋਂ? ਕੋਈ ਕਾਗਜ਼ ਹੈਗਾ? ਦਰਖਾਸਤ ਮੈਂ ਤੇ ਕੋਈ
ਉਹਦੀ ਗੜਾਸੀ ਉਹਦੀ ਬਣਾਓ।
ਗੰਡਾਸੀ ਕੋਈ ਨਹੀਂ, ਗੰਡਾਸੀ ਤੋੜਦੇ ਨੇ ਕਰ ਲੱਗ ਦਾਤਰ ਹੈਗੇ ਉੱਤੇ।
ਆ ਜਾਓ, ਆ ਜਾਓ, ਆ ਜਾਓ। ਦਾਤਰ ਵੀ ਲਿਆ ਫੜ ਕੇ।
ਕੋਈ ਨਹੀਂ ਹੈਗਾ ਕੋਲ ਹੀ ਮੇਰੇ। ਆ ਜਾਓ, ਕਰਾਓ ਕਰਾਉਣਾ ਨੁਕਸਾਨ ਤੁਸੀਂ ਪੂਰਾ। ਰੱਖ ਦੇ ਹੱਥ ਇਦਾਂ ਸੁੱਟਣਾ
ਹੱਥ ਤੇ ਹੱਥ ਰੱਖੀ ਆ ਜਾ ਉੱਤੇ। ਨਹੀਂ ਆਇਆ ਆਇਆ ਤੂੰ ਆਇਆ ਤੂੰ ਆਇਆ ਤੇ ਆਇਆ ਫਿਰ ਆ ਤੇ ਤੂੰ।
ਭਾਜੀ, ਸਾਈਡ ਲੈ ਕੇ ਤੇ ਕਿਸੇ ਦੀ ਗੱਲ ਨਾ ਕਰਿਓ, ਸਾਈਡ ਨਾ ਲਿਓ ਕਿਸੇ ਚੀਜ਼ ਦੀ।
ਇਹ ਬੀਬਾ ਪਛਾਣੀ ਲੋੜ ਹੋ।
ਤੇ ਉਦੋਂ ਚੜ ਕੇ ਤੇ ਉਹ ਆ ਮਰਾਉਣ ਡਿਆ ਸੱਚੋ ਡਾਂਗਾ ਮੇਰੇ ਕੋਲ। ਛੇਤੀ ਸਾਈਡ ਲੈ ਕੇ ਗੱਲ ਨਾ ਕਰਿਓ, ਇਨਸਾਫ ਦੀ ਗੱਲ ਕਰਿਓ ਪੂਰੀ। ਪੁੱਛੋ ਭਾਜੀ ਇਹਨਾਂ ਕੋਲ ਕਾਗਜ਼ ਪੁੱਛੋ ਕਿਹੜਾ ਵਾ ਕਾਗਜ਼, ਕਿਹੜਾ ਲਿਆਂਦਾ ਇਹਨਾਂ ਨੇ।